ਵਿਸ਼ਵ ਦੇ ਨਕਸ਼ੇ ਨੂੰ ਦੇਖੋ ਅਤੇ ਇੱਕ ਨਮੂਨਾ ਤੁਹਾਨੂੰ ਪ੍ਰਭਾਵਿਤ ਕਰਦਾ ਹੈ: ਕੁੱਝ ਰਾਸ਼ਟਰ ਅਮੀਰ ਰਹਿੰਦੇ ਹਨ, ਜ਼ਿਆਦਾਤਰ ਸੰਘਰਸ਼ ਕਰਦੇ ਹਨ। ਅਜਿਹਾ ਇਸ ਲਈ ਨਹੀਂ ਹੈ ਕਿਉਂਕਿ ਕੁਝ ਲੋਕ ਚੁਸਤ ਜਾਂ ਵਧੇਰੇ ਪ੍ਰਤਿਭਾਸ਼ਾਲੀ ਹੁੰਦੇ ਹਨ। ਇਹ ਇੱਕ ਦਿਲਾਸਾ ਦੇਣ ਵਾਲੀ ਮਿੱਥ ਹੈ। ਇਹ ਇਸ ਲਈ ਹੈ ਕਿਉਂਕਿ ਸੱਤਾ ਬੋਰਡ ਨੂੰ ਸਟੈਕ ਕਰਦੀ ਹੈ, ਫਿਰ ਪੀੜ੍ਹੀਆਂ ਤੱਕ ਨਿਯਮਾਂ ਨੂੰ ਆਪਣੇ ਹੱਕ ਵਿੱਚ ਰੱਖਦੀ ਹੈ। ਬਸਤੀਵਾਦੀ ਸਾਮਰਾਜਾਂ ਨੇ ਦੌਲਤ ਕੱਢੀ, ਸਥਾਨਕ ਉਦਯੋਗਾਂ ਨੂੰ ਕੁਚਲ ਦਿੱਤਾ ਅਤੇ ਦੂਰ-ਦੁਰਾਡੇ ਦੀਆਂ ਰਾਜਧਾਨੀਆਂ ਦੀ ਸੇਵਾ ਲਈ ਅਰਥਵਿਵਸਥਾਵਾਂ ਨੂੰ ਮੁੜ ਸੰਚਾਲਿਤ ਕੀਤਾ। ਭਾਰਤ ਵਿੱਚ ਈਸਟ ਇੰਡੀਆ ਕੰਪਨੀ ਨੇ ਕਿਸਾਨਾਂ ਉੱਤੇ ਟੈਕਸ ਲਗਾਇਆ, ਕੱਚੇ ਕਪਾਹ ਦਾ ਨਿਰਯਾਤ ਕੀਤਾ ਅਤੇ ਬਾਜ਼ਾਰਾਂ ਵਿੱਚ ਬ੍ਰਿਟਿਸ਼ ਕੱਪੜੇ ਭਰੇ। ਸੁਤੰਤਰਤਾ ਤੱਕ, ਉਦਯੋਗਿਕ ਸਮਰੱਥਾ ਅਤੇ ਵਿੱਤੀ ਸੁਤੰਤਰਤਾ ਵਿੱਚ ਰੁਕਾਵਟ ਆ ਗਈ ਸੀ ਅਤੇ ਸੰਸਥਾਵਾਂ ਨੂੰ ਆਗਿਆ ਮੰਨਣ ਲਈ ਬਣਾਇਆ ਗਿਆ ਸੀ, ਨਾ ਕਿ ਫੈਸਲਾ ਲੈਣ ਲਈ। 1934 ਤੋਂ ਬਾਅਦ, ਨਵੇਂ ਆਰਕੀਟੈਕਚਰ ਨੇ ਸਾਮਰਾਜਾਂ ਦੀ ਥਾਂ ਲੈ ਲਈ: ਮੁਸਤਨਿਆਰ ਪ੍ਰਣਾਲੀ, ਵਿਸ਼ਵਵਿਆਪੀ ਰਿਣਦਾਤਾ, ਸੁਰੱਖਿਆ ਗੱਠਜੋੜ ਅਤੇ ਸ਼ਿਪਿੰਗ ਨਿਯੰਤਰਣ। ਇਹਨਾਂ ਪ੍ਰਣਾਲੀਆਂ ਨੇ ਵਪਾਰ ਨੂੰ ਸਥਿਰ ਕੀਤਾ, ਹਾਂ, ਪਰ ਉਹਨਾਂ ਨੇ ਨਿਯਮ-ਨਿਰਮਾਤਾਵਾਂ ਨੂੰ ਉਹ ਸ਼ਬਦ ਵੀ ਲਿਖਣ ਦਿੱਤੇ ਜੋ ਦੂਜਿਆਂ ਸਵੀਕਾਰ ਕਰਨੇ ਪਏ। ਇਸ ਤਰ੍ਹਾਂ ਝੰਡੇ ਜਾਂ ਵਰਦੀ ਤੋਂ ਬਿਨਾਂ ਲਾਭ ਕਾਇਮ ਰਹਿੰਦਾ ਹੈ, ਮਿਆਰਾਂ, ਕਰਜ਼ੇ ਅਤੇ ਬਾਜ਼ਾਰਾਂ ਅਤੇ ਟੈਕਨੋਲੋਜੀ ਤੱਕ ਪਹੁੰਚ ਦੁਆਰਾ। ਜਦੋਂ ਪ੍ਰਭਾਵ ਹਿੱਲਿਆ ਤਾਂ ਗੁਪਤ ਹੱਥਾਂ ਨੇ ਦਖ਼ਲ ਦਿੱਤਾ। ਗੈਰ-ਵਰਗੀਕ੍ਰਿਤ ਫਾਈਲਾਂ ਵਿੱਚ ਈਰਾਨ ਦੇ 903 ਵਿੱਚ, ਗੁਆਟੇਮਾਲਾ ਵਿੱਚ 1943 ਵਿੱਚ, ਕਾਂਗੋ ਵਿੱਚ ਵਿੱਚ ਅਤੇ ਚਿਲੀ ਵਿੱਚ 1903 ਵਿੱਚ ਭੂਮਿਕਾਵਾਂ ਦਿਖਾਈਆਂ ਗਈਆਂ ਹਨ। ਹਰੇਕ ਨੇ ਧਨ ਨੂੰ ਪਛਾੜ ਦਿੱਤਾ, ਇੱਕ ਦੋਸਤਾਨਾ ਸ਼ਾਸਨ ਸਥਾਪਤ ਕੀਤਾ ਅਤੇ ਦੂਜਿਆਂ ਨੂੰ ਚੇਤਾਵਨੀ ਦਿੱਤੀ ਕਿ ਇਸ ਦੀ ਉਲੰਘਣਾ ਕਰਨ ਦੀ ਕੀਮਤ ਕੀ ਹੋ ਸਕਦੀ ਹੈ। ਸ਼ੀਤ ਯੁੱਧ ਦੌਰਾਨ ਸਥਿਰਤਾ ਦਾ ਵਾਅਦਾ ਕਰਨ ਵਾਲੇ ਸ਼ਕਤੀਸ਼ਾਲੀ ਲੋਕਾਂ ਨੂੰ ਅਕਸਰ ਪੱਛਮੀ ਧਨ, ਸਿਖਲਾਈ ਜਾਂ ਕੂਟਨੀਤਕ ਕਵਰ ਮਿਲਦਾ ਸੀ। ਸੁਹਾਰਤੋ ਦੇ ਅਧੀਨ ਇੰਡੋਨੇਸ਼ੀਆ, ਪਿਨੋਚੇਟ ਦੇ ਅਧੀਨ ਚਿਲੀ ਜਾਂ ਸੁਰੱਖਿਆ ਸਹਿਯੋਗ ਦੇ ਅਧੀਨ Pakistan ਵਹਿ ਗਿਆ, ਜਦੋਂ ਕਿ ਅਸਹਿਮਤੀ ਨੂੰ ਕੁਚਲ ਦਿੱਤਾ ਗਿਆ। ਸੰਦੇਸ਼ ਸਧਾਰਨ ਸੀ: ਨਿਲਕਾਰ ਸਾਡੀਆਂ ਰੁਚੀਆਂ ਨਾਲ ਮੇਲ ਖਾਂਦਾ ਹੈ ਅਤੇ ਅਸੀਂ ਤੁਹਾਡਿਆਂ ਦੁਰਵਿਹਾਰਾਂ ਤੋਂ ਦੂਰ ਰਹਾਂਗੇ। ਆਰਥਕ ਸਾਧਨਾਂ ਨੇ ਸ਼ਾਂਤ ਕੰਮ ਕੀਤਾ। IMF ਅਤੇ ਵਿਸ਼ਵ ਬੈਂਕ ਦੇ ਕਰਜ਼ੇ, ਮੁਦਰਾ ਦੇ ਅਵਮੂਲਪਨ, ਸਬਸਿਡੀ ਵਿੱਚ ਕਟੌਤੀ, ਨਿੱਜੀਕਰਨ ਤੇਜ਼ੀ ਨਾਲ ਬਾਜ਼ਾਰ ਖੁੱਲ੍ਹਣ ਦੀਆਂ ਸ਼ਰਤਾਂ ਨਾਲ ਆਏ ਹਨ। ਕੁਝ ਸੁਧਾਰਾਂ ਨੇ ਕੁਸ਼ਲਤਾ ਵਿੱਚ ਸੁਧਾਰ ਕੀਤਾ, ਪਰ ਬਹੁਤ ਸਾਰੀਆਂ ਥਾਵਾਂ 'ਤੇ ਉਹਨਾਂ ਨੇ ਛਾਂਟੀ, ਕੀਮਤਾਂ ਦੇ ਝਟਕੇ ਅਤੇ ਸਾਲਾਂ ਦੇ ਰਾਜਨੀਤਿਕ ਤਣਾਅ ਨੂੰ ਜਨਮ ਦਿੱਤਾ। ਦੱਖਣੀ ਏਸ਼ੀਆ ਨੇ ਇਹਨਾਂ ਧਾਰਾਵਾਂ ਨੂੰ ਤੀਬਰਤਾ ਨਾਲ ਮਹਿਸੂਸ ਕੀਤਾ।
1917 ਵਿੱਚ ਬੰਗਲਾਦੇਸ਼ ਸੰਕਟ ਦੌਰਾਨ ਵਾਸ਼ਿੰਗਟਨ Pakistan ਵੱਲ ਝੁਕਿਆ ਹੋਇਆ ਸੀ, ਜਦੋਂ ਕਿ ਸ਼ੀਤ ਯੁੱਧ ਨੇ ਹਰ ਚੋਣ ਨੂੰ ਆਕਾਰ ਦਿੱਤਾ। 7ਵੀਂ ਸਦੀ ਦੇ ਹਥਿਆਰਬੰਦ ਅਫ਼ਗਾਨ ਲੜਾਕਿਆਂ ਵਿੱਚ ਆਪਰੇਸ਼ਨ ਚੱਕਰਵਾਤ Pakistan ਵਿੱਚੋਂ ਲੰਘਦਾ ਹੋਇਆ ਅੱਤਵਾਦੀ ਨੈੱਟਵਰਕ ਅਤੇ ਹਥਿਆਰਾਂ ਨੂੰ ਛੱਡਦਾ ਹੈ ਜੋ ਯੁੱਧ ਨੂੰ ਖ਼ਤਮ ਕਰ ਦਿੰਦਾ ਹੈ। 908 ਵਿੱਚ ਭਾਰਤ ਦੇ ਭੁਗਤਾਨ ਸੰਤੁਲਨ ਸੰਕਟ ਨੇ IMF ਸਮਰਥਿਤ ਉਦਾਰੀਕਰਨ ਅਤੇ ਮੁਦਰਾ ਦੇ ਭਾਰੀ ਅਵਮੂਲਨ ਨੂੰ ਜਨਮ ਦਿੱਤਾ। ਵਿਕਾਸ ਵਿੱਚ ਤੇਜ਼ੀ ਆਈ, ਇੱਕ ਨਵਾਂ ਮੱਧ ਵਰਗ ਉੱਭਰਿਆ, ਫਿਰ ਵੀ ਅਸਮਾਨਤਾ ਫੈਲ ਗਈ ਅਤੇ ਜਨਤਕ ਨਿਵੇਸ਼ ਸਾਲਾਂ ਤੱਕ ਪਛੜ ਗਿਆ। ਸ਼ਕਤੀ ਇੱਕ ਕਠਪੁਤਲੀ ਮਾਸਟਰ ਨਹੀਂ ਹੈ, ਇਹ ਪ੍ਰੋਤਸਾਹਨ ਅਤੇ ਦਬਾਅ ਦੇ ਬਿੰਦੂ ਹਨ ਜੋ ਮੇਜ਼ ਉੱਤੇ ਵਿਕਲਪਾਂ ਨੂੰ ਚਲਾਉਂਦੇ ਹਨ। ਸ਼੍ਰੀਲੰਕਾ ਦਾ 2000 ਪਤਨ ਘਰੇਲੂ ਨੀਤੀ ਦੀਆਂ ਗਲਤੀਆਂ, ਮਹਾਂਮਾਰੀ ਸੈਰ-ਸਪਾਟਾ ਦੇ ਨੁਕਸਾਨ, ਵਿਸ਼ਵਵਿਆਪੀ ਬਾਲਣ ਦੀਆਂ ਕੀਮਤਾਂ ਅਤੇ ਗੁੰਝਲਦਾਰ ਕਰਜ਼ਿਆਂ ਕਾਰਨ ਹੋਇਆ। ਮੀਡੀਆ ਦੀਆਂ ਸੁਰਖੀਆਂ ਇਕੱਲੇ ਖਲਨਾਇਕ ਦੀ ਭਾਲ ਵਿੱਚ ਸਨ, ਪਰ ਇਹ ਜਾਲ ਇੱਕ ਵੈਬ ਸਥਾਨਕ ਕੁਲੀਨ ਵਰਗ, ਕਈ ਰਿਣਦਾਤਾ ਅਤੇ ਵਿਸ਼ਵਵਿਆਪੀ ਝਟਕੇ ਸਨ। ਇਹ ਪਲੇਬੁੱਕ ਹੈ: ਝੁਕਣਾ, ਉਲਝਣਾ ਅਤੇ ਬਿਰਤਾਂਤਾਂ ਨੂੰ ਲੁਕਾਉਣ ਦਿਓ ਕਿ ਚੱਕਰ ਉੱਤੇ ਕਿੰਨੇ ਹੱਥ ਹਨ। ਅੱਜ, ਹੇਰਾਫੇਰੀ ਸਾਡੇ ਫੋਨਾਂ ਦੀ ਸਵਾਰੀ ਕਰਦੀ ਹੈ, ਟਾਰਗੇਟਡ ਵਿਗਿਆਪਨ, bot farm, deepfakes ਅਤੇ ਗੁੱਸੇ-ਪਹਿਲੇ ਐਲਗੋਰਿਦਮ। ਪੱਛਮੀ ਏਜੰਸੀਆਂ, ਵਿਰੋਧੀ ਸ਼ਕਤੀਆਂ, ਰਾਜਨੀਤਿਕ ਪਾਰਟੀਆਂ ਅਤੇ PR ਫਰਮਾਂ ਸਾਰੇ ਪ੍ਰਭਾਵ, ਪੈਸੇ ਜਾਂ ਵੋਟਾਂ ਦਾ ਪਿੱਛਾ ਕਰਦੇ ਹੋਏ ਫੀਡ ਖੇਡਦੀਆਂ ਹਨ। ਜੇ ਤੁਸੀਂ ਲਗਾਤਾਰ ਗੁੱਸੇ ਅਤੇ ਨਿਸ਼ਚਿਤ ਮਹਿਸੂਸ ਕਰਦੇ ਹੋ, ਤਾਂ ਸ਼ਾਇਦ ਕਿਸੇ ਨੇ ਇਸ ਨੂੰ ਇਸ ਤਰ੍ਹਾਂ ਤਿਆਰ ਕੀਤਾ ਹੈ। ਇਸ ਲਈ ਇੱਕ ਤਿੱਖਾ ਫਿਲਟਰ ਬਣਾਓ। ਸਰੋਤਾਂ ਦੀ ਜਾਂਚ ਕਰੋ, ਦ੍ਰਿਸ਼ਟੀਕੋਣ ਨੂੰ ਪੜ੍ਹੋ, ਪੈਸੇ ਦੀ ਪਾਲਣਾ ਕਰੋ ਅਤੇ ਪੁੱਛੋ ਕਿ ਤੁਹਾਡੇ ਡਰ ਤੋਂ ਕਿਸ ਨੂੰ ਫਾਇਦਾ ਹੁੰਦਾ ਹੈ। ਫਾਰਵਰਡ ਕਰਨ ਤੋਂ ਪਹਿਲਾਂ ਰੁਕੋ, ਤੱਥ ਜਾਂਚਕਰਤਾਵਾਂ ਦੀ ਵਰਤੋਂ ਕਰੋ ਅਤੇ ਆਪਣਾ ਧਿਆਨ ਆਪਣੀ ਬੱਚਤ ਵਾਂਗ ਧਿਆਨ ਨਾਲ ਰੱਖੋ। ਫਿਰ ਕੰਮ ਕਰੋ ਜਿੱਥੇ ਇਹ ਗਿਣਿਆ ਜਾਂਦਾ ਹੈ। ਸੁਤੰਤਰ ਮੀਡੀਆ ਅਤੇ ਮਜ਼ਬੂਤ ਸਥਾਨਕ ਸੰਸਥਾਵਾਂ ਦਾ ਸਮਰਥਨ ਕਰੋ, ਪਾਰਦਰਸ਼ੀ ਸਮਝੌਤਿਆਂ ਦੀ ਮੰਗ ਕਰੋ, ਡਾਟਾ ਅਧਿਕਾਰਾਂ ਦੀ ਰੱਖਿਆ ਕਰੋ ਅਤੇ ਵੋਟਿੰਗ ਦੇ ਨਾਲ ਵੋਟ ਕਰੋ। ਖੇਤਰੀ ਤੌਰ ਉੱਤੇ ਨਿਰਪੱਖ ਵਪਾਰ, ਸਵੱਛ ਊਰਜਾ ਅਤੇ ਸਿੱਖਿਆ ਦਾ ਸਮਰਥਨ ਕਰੋ। ਸਥਾਨਕ ਤੌਰ ਉੱਤੇ ਸੰਗਠਿਤ ਕਰੋ, ਸਵੈਇੱਛੁਕ ਹੋਵੋ ਅਤੇ ਕਿਸਮਤ ਦੇ ਕੱਪੜੇ ਪਹਿਨੇ ਆਸਾਨ ਜਵਾਬਾਂ ਤੋਂ ਇਨਕਾਰ ਕਰੋ।